ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ ਹਨਾ। ਸੋ ਅੱਜ ਆਪਾਂ ਉੱਥੇ ਜਿਹੜੇ ਗੁਟਕਾ ਸਾਹਿਬ ਆਪਣੇ ਪੁਰਾਣੇ ਹੁੰਦੇ ਨੇ ਹਨਾ, ਬਿਰਧ ਹੋ ਗਏ ਨੇ, ਉਹਨਾਂ ਨੂੰ ਉੱਥੇ ਦੇਣ ਚੱਲਿਆ ਹਨਾ, ਕਿਉਂਕਿ ਉੱਥੇ ਉਹਨਾਂ ਦਾ ਜ਼ਿਆਦਾ ਅਗਨੀ ਭੇਂਟ ਕਰਦੇ ਨੇ ਜਾਂ ਕੁਝ ਹੋਰ ਕਰਦੇ ਨੇ, ਆਪਾਂ ਨੂੰ ਨਹੀਂ ਪਤਾ ਦੇਖੋ ਹਨਾ। ਸੋ ਆਪਾਂ ਚੱਲੇ ਹਾਂ, ਸਾਰੀ ਵਿਧੀ ਹੈ ਜਿਵੇਂ ਵੀ ਜਿਵੇਂ ਹਨਾ ਰਹਿਤ ਮਰਜ਼ਾਦਾ ਅਨੁਸਾਰ ਗੁਰੂ ਦੀ ਜਿਵੇਂ ਜਿਵੇਂ ਹੁੰਦਾ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨੂੰ ਹਰੇਕ ਤੱਕ ਜ਼ਰੂਰ ਸ਼ੇਅਰ ਕਰਿਓ ਹਨਾ, ਤਾਂ ਕਿ ਇਹ ਜਿਹੜਾ ਆਪਣੀ ਹੁੰਦੀ ਹੈ ਹਨਾ, ਜੋ ਵੀ ਵਿਧੀ ਹੁੰਦੀ ਹੈ ਉਹਦੇ ਬਾਰੇ ਪਤਾ ਲੱਗ ਸਕੇ।
ਜਿੱਥੇ ਹੱਟ ਸਾਹਿਬ ਬੇਬੇ ਨਾਨਕੀ ਦਾ ਗੁਰਦੁਆਰਾ ਹੱਟ ਸਾਹਿਬ, ਉੱਥੇ ਪਏ ਨੇ ਵੱਟੇ ਜੀ ਮਹਾਰਾਜ ਤੇਰਾਂ ਤੇਰਾਂ ਤੋਂ ਨਾਲੇ।
ਉਹ ਸਾਹਮਣੇ ਆਣਾ ਜੀ ਸਾਈਡ ਜੀ ਤੇ ਨਾ ਜੀ।
ਹਾਂਜੀ ਹਾਂ।
ਉਹ ਸਾਹਮਣੇ ਆਉਂਦਾ ਜੀ।
ਸਫ਼ਰ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਆਹ ਦੇਖੋ, ਸੋ ਇੱਥੇ ਦਰਸ਼ਨ ਕਰਦੇ ਹਾਂ ਹਨਾ, ਦਿਖਾਉਣੇ ਆਪਾਂ ਪਹਿਲੀ ਵਾਰੀ ਆਏ ਆ, ਮੈਂ ਵੀ ਨਹੀਂ ਕਦੇ ਆਇਆ ਹੈਗਾ। ਬਾਕੀ ਦੇਖਦੇ ਹਾਂ ਅੱਗੇ ਜਾ ਕੇ ਹਨਾ। ਇਹ ਕਿਹੜਾ ਗੁਰੂ ਘਰ ਆ ਗਿਆ ਜੀ ਹੁਣ ਦੱਸੋ ਬਾਬਾ ਜੀ?
ਹਾਂ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬੇਰੀ ਸਾਹਿਬ, ਸਾਹਿਬ।
ਬੇਰ ਸਾਹਿਬ, ਬੇਰ ਸਾਹਿਬ,
ਸੁਲਤਾਨਪੁਰ ਲੋਧੀ। ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ।
ਸੋ ਆਪਾਂ ਚੱਲਦੇ ਹਾਂ, ਨਾਲ ਸਾਡੇ ਬਾਬਾ ਜੀ ਵੀ ਆਏ ਨੇ। ਦੇਖੋ ਸਾਡੇ ਗੁਰੂ ਘਰ ਦੇ ਗ੍ਰੰਥੀ ਜੀ ਹਨਾ। ਤੇ ਅੱਗੇ ਜਿਵੇਂ ਵੀ ਹੁੰਦਾ ਸਾਰਾ ਦਿਖਾਉਣੇ ਆ, ਕਿਉਂਕਿ ਆਪਾਂ ਇੱਥੇ ਪਹਿਲੀ ਵਾਰੀ ਆਏ ਆ, ਮੈਂ ਆਇਆ ਨਹੀਂ ਹੈਗਾ। ਤੇ ਲਓ ਜੀ ਆਪਾਂ ਹੁਣ ਅੰਦਰ ਆ ਗਏ ਹਨਾ, ਮੱਥਾ ਟੇਕਦੇ ਆ। ਆਪਣੇ ਜਿਹੜੇ ਵੀਰ ਨੇ ਉਹ ਕਰਾਉਣ ਗਏ ਨੇ ਦੇਗ ਹਨਾ, ਸੋ ਦੇਗ ਕਰਾਉਣ ਗਏ ਨੇ ਹਨਾ। ਬਹੁਤ ਵਧੀਆ ਇੱਥੇ ਲੱਗ ਰਿਹਾ ਆਪਾਂ ਨੂੰ ਹਨਾ ਸਿਸਟਮ ਸਾਰਾ, ਕੀਰਤਨ ਵਗੈਰਾ ਚੱਲ ਰਿਹਾ ਵਧੀਆ ਹਨਾ। ਤੇ ਆਹ ਮੇਰੇ ਖਿਆਲ ਦਰਬਾਰ ਸਾਹਿਬ ਹੈ, ਤੇ ਇਹਦੇ ਅੰਦਰ ਜਾ ਕੇ ਆਪਾਂ ਦਰਸ਼ਨ ਕਰਾਂਗੇ। ਤੇ ਇੱਧਰ ਮੇਰੇ ਖਿਆਲ ਸਰੋਵਰ ਆ ਉਹ ਪਰਲੀ ਸਾਈਡ।
ਇੱਧਰ ਸਰੋਵਰ ਪਿੱਛੇ ਵੀ
ਬੇਈ ਨਦੀ। ਅੱਛਾ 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 ਅੱਛਾ।
ਲੋ ਜੀ, ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ ਤੇ ਹੁਣ ਤੁਹਾਨੂੰ ਨਦੀ ਦਿਖਾਉਣਾ ਜਿਹੜੀ ਸੰਤ ਸੀਂਚੇਵਾਲ ਜੀ ਦੇ ਰੇਖ ਦੇਖ ਦੇ ਵਿੱਚ ਸਾਰੀ ਇਹਦੀ ਸਫਾਈ ਵਗੈਰਾ ਹੁੰਦੀ ਹੈ। ਲੋ ਜੀ, ਹੁਣ ਆਪਾਂ ਪਹੁੰਚ ਗਏ ਬੇਈ ਨਦੀ ਤੇ ਬਾਬਾ ਜੀ ਇਹਦੇ ਬਾਰੇ ਦੱਸਣਗੇ। ਹਾਂ ਜੀ ਬਾਬਾ ਜੀ, ਹੁਣ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਸ ਜਗ੍ਹਾ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬੇਈ ਨਦੀ ਦੇ ਵਿੱਚ ਤਿੰਨ ਦਿਨ ਚੁੱਭੀ ਮਾਰ ਕੇ ਤੀਜੇ ਦਿਨ ਨਿਕਲੇ ਸੀ। ਇੱਥੋਂ ਹੀ ਮਹਾਰਾਜ ਨੇ ਮੂਲ ਮੰਤਰ ਦਾ ਜਾਪ ਧੁਰ ਦਰਗਾਹ ਤੋਂ ਲੈ ਕੇ ਆਂਦਾ ਸੀ। ਇੱਥੋਂ ਹੀ ਗੁਰਬਾਣੀ ਦੀ ਸ਼ੁਰੂਆਤ ਕੀਤੀ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਹਾਂ, ਅੱਛਾ, ਇਹ ਨਦੀ ਹੈ। ਲੋ ਜੀ, ਤੇ ਹੁਣ ਆਪਾਂ ਪਹੁੰਚ ਗਏ ਲੰਗਰ ਹਾਲ ਦੇ ਵਿੱਚ। ਇੱਥੇ ਲੱਗਿਆ ਹੋਇਆ ਸਾਢੇ ਪੰਜ ਸੌ ਸਾਲ ਵਾਲਾ ਬੋਰਡ ਆ, ਦੇਖੋ, ਸਾਢੇ ਪੰਜ ਸੌ ਸਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ। ਸੋ ਇਹ ਲੰਗਰ ਹਾਲ ਆ, ਪ੍ਰਸ਼ਾਦਾ ਪਾਣੀ ਛਕਦੇ ਆ, ਫਿਰ ਅੱਗੇ ਦਾ ਸਫ਼ਰ ਹੈ ਜਿਹੜਾ ਤੁਹਾਨੂੰ ਦਿਖਾਵਾਂਗੇ ਨਾ ਵੀ ਕਿੱਧਰ ਨੂੰ ਚੱਲੇ ਆ। ਤੇ ਰਸਤੇ ਦੇ ਵਿੱਚ ਹੀ ਆਉਂਦਾ ਸੀ ਨਾ ਆਪਣਾ ਸੁਲਤਾਨਪੁਰ ਲੋਧੀ, ਬਾਬਾ ਜੀ ਕਹਿੰਦੇ ਉੱਥੇ ਜਾਣਾ ਗਾ, ਸਾਡੇ ਨਾਲ ਜਿਹੜੇ ਗ੍ਰੰਥੀ ਸਿੰਘ ਜੀ ਹਨਾ। ਸੋ ਇੱਧਰ ਨੂੰ ਆ ਗਏ ਦਰਸ਼ਨ ਕਰਨ ਤੇ ਪ੍ਰਸ਼ਾਦਾ ਪਾਣੀ ਛਕ ਕੇ ਉਸ ਤੋਂ ਬਾਅਦ ਦਿਖਾਵਾਂਗੇ ਵੀ ਕਿੱਧਰ ਨੂੰ ਚੱਲਿਆ ਹੁਣ ਬਾਬਾ ਵੀ। ਲਓ ਜੀ, ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਪਹੁੰਚੇ ਹੋਏ ਸੀ ਤੇ ਤੁਹਾਨੂੰ ਹੁਣ ਨਾ ਇਤਿਹਾਸ ਦਿਖਾਉਣਾ ਇੱਥੇ ਦਾ ਕੀ ਆ, ਦੇਖੋ। ਹਾਂ ਹਾਂ ਕਿਹੜਾ ਇਹ ਦਰਿਆ? ਸਤਲੁਜ?
ਬਿਆਸ ਆ ਜੀ, ਬਿਆਸ।
ਬਿਆਸ ਦਰਿਆ। ਅੱਛਾ ਅੱਛਾ,
ਹਾਂ, ਉਧਰ ਪਿੱਠ ਨਹੀਂ ਸੀ ਕਰਦੇ ਹੁੰਦੇ, ਕਹਿੰਦੇ ਇਹੀ ਜਾਂਦੇ ਹੁੰਦੇ ਜੇ ਉਧਰ ਆਉਣਾ ਪਛਾੜੀ ਆਉਂਦੇ ਹੁੰਦੇ।
ਵਾਹਿਗੁਰੂ। ਲਓ ਜੀ, ਤੇ ਆਪਾਂ ਸ੍ਰੀ ਗੋਇੰਦਵਾਲ ਸਾਹਿਬ ਪਹੁੰਚ ਚੁੱਕੇ ਸੀ ਹਨਾ, ਤੇ ਇੱਥੇ ਨਾ ਤਿੰਨ ਨੰਬਰ ਗੇਟ ਤੇ ਗੁਰੂ ਘਰ ਬਣਿਆ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਹਨਾ। ਸੋ ਇੱਥੇ ਗੁਰੂ ਘਰ ਇਹ ਬਣਿਆ ਹੋਇਆ, ਇੱਥੇ ਜਿਹੜੇ ਮਹਾਰਾਜ ਦੇ ਸਰੂਪ ਨੇ ਸਾਰੇ ਪੰਜਾਬ ਚੋਂ, ਮੇਰੇ ਮੁਤਾਬਕ ਤਾਂ ਇਦਾਂ ਹੀ ਆ ਹਨਾ। ਸੋ ਜਿੰਨਾ ਕੁ ਅਸੀਂ ਯਾਨੀ ਹੁਣ ਜਾਣਿਆ ਗਾ, ਸਾਰੇ ਪੰਜਾਬ 'ਚੋਂ ਜਿਹੜੇ ਮਹਾਰਾਜ ਦੇ ਸਰੂਪ ਨੇ ਜਾਂ ਗੁਟਕਾ ਸਾਹਿਬ ਹੋ ਗਏ, ਪੋਥੀਆਂ ਸਾਹਿਬ ਹੋ ਗਏ, ਸਾਰੇ ਲਿਆ ਕੇ ਉੱਥੇ ਰੱਖੇ ਜਾਂਦੇ ਨੇ। ਤਕਰੀਬਨ ਹਰੇਕ ਐਤਵਾਰ ਨੂੰ, ਪਹਿਲੇ ਤੇ ਤੀਜੇ ਐਤਵਾਰ ਇਹਨਾਂ ਦਾ ਜਿਹੜਾ ਸੰਸਕਾਰ ਕੀਤਾ ਜਾਂਦਾ। ਸੋ ਸਾਰਾ ਜਿਹੜਾ ਪ੍ਰੋਗਰਾਮ ਹੈ ਗੁਰੂ ਰਹਿਤ ਮਰਯਾਦਾ ਅਨੁਸਾਰ ਹੋ ਚੁੱਕਿਆ ਨਾ, ਸਮਾਪਤੀ ਹੋ ਚੁੱਕੀ ਹੈ, ਸਾਰਾ ਅਸੀਂ ਦੇਖ ਕੇ ਆਏ ਹਾਂ। ਸੋ ਬਾਬਾ ਜੀ ਨੇ ਦੱਸਿਆ ਨਾ, ਜਿਹੜੇ ਆਪਣੇ ਇੱਥੇ ਮੁੱਖ ਸੇਵਾਦਾਰ ਨੇ, ਵੀ ਵੀਡੀਓ ਬਣਾਉਣ ਦੀ ਮਨਾਹੀ ਸੀ। ਸੋ ਤਕਰੀਬਨ ਹਰੇਕ ਐਤਵਾਰ ਇੱਥੇ ਆਪਾਂ ਹਨਾ ਮਹਾਰਾਜ ਸਰੂਪ ਜਾਂ ਪੋਥੀ ਸਾਹਿਬ ਜੋ ਵੀ ਹਨਾ ਆਪਣੇ ਬਾਣੀ ਨਾਲ ਜੋ ਵੀ ਕੋਈ ਬੁੱਕਸ ਪਈਆਂ ਨੇ ਜਾਂ ਮਤਲਬ ਕੁਛ ਵੀ ਹੈ ਨਾ ਜਿਹ 'ਚ ਗੁਰਬਾਣੀ ਲਿਖੀ ਆ, ਉਹ ਸਾਰੀਆਂ ਲਿਆ ਕੇ ਇੱਥੇ ਜਿਹੜੀਆਂ ਰੱਖ ਸਕਦੇ ਆ। ਤਕਰੀਬਨ ਪਹਿਲੇ ਤੇ ਤੀਜੇ ਐਤਵਾਰ ਇੱਥੇ ਜਿਹੜਾ ਸੰਸਕਾਰ ਕੀਤਾ ਜਾਂਦਾ ਹੈ ਨਾ, ਗੁਰੂ ਰਹਿਤ ਦਾ ਮਰਯਾਦਾ ਅਨੁਸਾਰ ਸਾਰਾ ਅਸੀਂ ਦੇਖ ਕੇ ਆਏ ਹਾਂ। ਸੋ ਬਾਬਾ ਜੀ ਕਹਿੰਦੇ ਵੀਡੀਓ ਨਹੀਂ ਬਣਾਉਣੀ ਹੈ ਨਾ। ਸੋ ਬਹੁਤ ਆਨੰਦ ਵਰਸਦਾ ਇੱਥੇ ਹੈ ਨਾ, ਸਮਾਪਤੀ ਹੁੰਦੀ ਹੈ, ਸਾਰਾ ਅਰਦਾਸ ਬੇਨਤੀ ਕਰਕੇ ਵਧੀਆ ਤਰੀਕੇ ਨਾਲ ਜਿਹੜੀ ਸੋ ਹੁੰਦੀ ਹੈ ਨਾ। ਸੋ ਹੁਣ ਅਸੀਂ ਅੱਗੇ ਜਾਂਦੇ ਹਾਂ ਹਨਾ। ਲਓ ਜੀ, ਤੇ ਆਪਾਂ ਇੱਧਰੋਂ ਆਏ ਸੀਗੇ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਹੈ।
ਆ ਤੁਹਾਡਾ ਦਾਸ ਵੀ ਨਾਲ ਗਿਆ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੋ ਬਹੁਤ ਸੋਹਣਾ ਜਿਹੜਾ ਵਿਊ ਆ ਰਿਹਾ ਹੈ ਨਾ।
ਬਾਬਾ ਜੀ ਦੇ ਕਿੱਥੇ ਨੇ?
ਅੱਜ ਹੈਗਾ ਐਤਵਾਰ, ਬਿਲਕੁਲ ਇਹ ਲੇਟੈਸਟ ਵੀਡੀਓ ਤੁਹਾਨੂੰ ਦਿਖਾ ਰਿਹਾ। ਸੋ ਅੱਜ ਵੀ ਬਹੁਤ ਸੰਗਤ ਹੈ ਨਾ ਇੱਥੇ ਪਹੁੰਚੀ ਹੋਈ ਹੈ, ਕਿਉਂਕਿ ਸਾਢੇ ਸਾਢੇ ਚਾਰ ਸੌ ਸਾਲਾਂ ਮਨਾਇਆ ਹੈ ਨਾ,
ਸਾਢੇ ਚਾਰ ਸੌ ਸਾਲਾਂ।
ਸੋ ਸਾਢੇ ਚਾਰ ਸੌ ਸਾਲਾਂ ਜਿਹੜਾ। ਲਓ ਜੀ, ਆਪਾਂ ਆ ਗਏ ਬਾਉਲੀ ਸਾਹਿਬ ਦੇ ਅੰਦਰ ਤੇ ਚੁਰਾਸੀ ਪੌੜੀਆਂ ਜਿਹੜੀਆਂ ਉਤਰ ਰਹੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਉਤਰਨੀਆਂ ਨੇ। ਵਾਹਿਗੁਰੂ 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 ਵਾਹਿਗੁਰੂ। ਓ ਚਲੋ ਸਾਰੀ ਸੰਗਤ ਆ ਗਈ। ਵਾਹਿਗੁਰੂ। ਬਹੁਤ ਰਸ਼ ਆ ਜਿਹੜਾ ਸੰਗਤਾਂ ਦਾ ਹਜੇ ਵੀ ਹਨਾ। ਸੋ ਇੱਕ ਬਾਈ ਨੇ ਦੱਸਿਆ ਪਹਿਲਾਂ ਹਨਾ, ਆਪਣਾ ਜਿਵੇਂ ਆਪਣਾ ਸਾਢੇ ਚਾਰ ਸੌ ਸਾਲਾ ਸੀਗਾ ਹਨਾ ਗੁਰਪੁਰਬ, ਬਹੁਤ ਭੀੜ ਸੀ, ਬਾਹਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਸੀ। ਤੇ ਹੁਣ ਮੈਂ ਨਾ ਇੱਥੇ ਆਇਆ ਗੁਰਦੁਆਰਾ ਸਾਹਿਬ।
ਲੋ ਜੀ ਸੰਗਤ ਜੀ, ਹੁਣ ਅਸੀਂ ਦਰਸ਼ਨ ਹਨਾ ਕਰ ਲਏ ਸੀਗੇ ਗੁਰੂ ਘਰ ਦੇ ਤੇ ਇਸ਼ਨਾਨ ਵੀ ਕਰਿਆ ਜਾਂਦਾ ਹਨਾ ਗੁਰਦੁਆਰਾ ਸ਼੍ਰੀ ਬੋਲੀ ਸਾਹਿਬ ਦੇ ਵਿੱਚ। ਤੇ ਹੁਣ ਅਸੀਂ ਚੱਲੇ ਹਾਂ ਵਾਪਸ, ਹੁਣ ਜਾਵਾਂਗੇ ਖਡੂਰ ਸਾਹਿਬ ਇੱਥੇ ਹਨਾ। ਲਵੀ ਦੱਸ ਰਹੇ ਨੇ ਗੁਰੂ ਘਰ ਆ। ਸੋ ਆਪਾਂ ਇੱਥੇ ਵੀ ਪਹਿਲੀ ਵਾਰੀ ਆਏ ਸੀ ਹਨਾ, ਇੱਧਰ ਵੀ ਪਹਿਲੀ ਵਾਰੀ ਆਏ ਆ ਹਨਾ ਆਪਣਾ। ਸੋ ਚੱਲੇ ਹਾਂ ਅੱਗੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਆਓ ਫਿਰ। ਲੋ ਜੀ, ਇੱਧਰ ਚੱਲੀ ਜਾਂਦਾ ਲੰਗਰ।
ਤੂੰ ਆ ਜਗ੍ਹਾ ਦਿਖਾ ਸਾਰੀ। ਇਹ ਦੇਖੋ ਜੀ ਜਗ੍ਹਾ, ਬੋਲ ਕੇ ਬੋਲ।